samrala ਵਿਖੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸੈਂਕੜੇ ਕਿਸਾਨਾਂ ਵੱਲੋਂ ਜੰਗਲਾਤ ਵਿਭਾਗ ਦੀ ਜ਼ਮੀਨ ਤੇ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਕਬਜ਼ਾ ਕਰ ਲੈਣ ਅਤੇ ਸਰਹੰਦ ਨਹਿਰ ਕਿਨਾਰੇ ਨੀਲੋ ਤੋਂ ਲੈ ਕੇ ਪਿੰਡ ਬਹਿਲੋਲਪੁਰ ਤੱਕ ਵੀਹ ਕਿਲੋਮੀਟਰ ਦੇ ਏਰੀਏ 'ਚ ਸੜਕ ਦੇ ਕੰਢੇ ਪੰਜ ਪੰਜ ਫੁੱਟ ਵਾਲੇ ਪਾਸੇ ਸਰਕੰਡੇ ਦੇ ਕਾਰਨ ਵਾਪਰਦੇ ਹਾਦਸਿਆਂ ਖਿਲਾਫ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕਰ ਦਿੱਤਾ ਹੈ। ਜੰਗਲਾਤ ਵਿਭਾਗ ਦੇ ਮੁੱਖ ਦਫ਼ਤਰ ਅੱਗੇ ਲਾਏ ਗਏ ਇਸ ਧਰਨੇ ਕਾਰਨ ਖੰਨਾ ਨਵਾਂ ਸ਼ਹਿਰ ਹਾਈਵੇ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਇਸੇ ਦੌਰਾਨ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਗਿਆਸਪੁਰਾ ਨੇ ਐਲਾਨ ਕਰਦਿਆਂ ਕਿਹਾ ਕਿ ਜਦੋਂ ਤੱਕ ਜੰਗਲਾਤ ਵਿਭਾਗ ਪਿੰਡ ਪਵਾਤ ਦੇ ਵਿਖੇ ਨਜਾਇਜ਼ ਕਬਜ਼ੇ ਹੇਠ ਆਈ ਸਰਕਾਰੀ ਜ਼ਮੀਨ ਨੂੰ ਛੁਡਵਾਉਣ ਸਮੇਤ ਨਹਿਰ ਦੇ ਕੰਢੇ ਸਫਾਈ ਦੀ ਸ਼ੁਰੂਆਤ ਨਹੀਂ ਕਰਵਾਉਂਦੀ, ਉਦੋਂ ਤੱਕ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ।
ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ludhiana. ਇਹ ਅਸੀਂ ਜਿਹੜਾ ਜੰਗਲਾਤ ਵਿਭਾਗ samrala ਦੇ ਖਿਲਾਫ ਲਾਇਆ, ਇੱਥੇ ਦੇ ਮੌਜੂਦਾ ਜੋ ਇੰਚਾਰਜ ਨੇ, ਰੇਂਜਰ ਅਫਸਰ ਨੇ ਸਮਿੰਦਰ ਸਿੰਘ, ਉਹਨਾਂ ਨੂੰ ਅਸੀਂ ਅੱਜ ਤੋਂ ਡੇਢ ਮਹੀਨਾ ਪਹਿਲਾਂ ਮਿਲੇ ਸੀ। ਉਹਨਾਂ ਦੇ ਧਿਆਨ 'ਚ ਲਿਆਂਦਾ ਸੀ ਵੀ ਜਿਹੜੀ ਨਹਿਰ ਦੇ ਨਾਲ ਨਾਲ ਜਦ ਆਪਾਂ ਰੋਪੜ ਤੋਂ ਆਉਂਦੇ ਆ, ਇਹਨਾਂ ਦਾ ਜਿਹੜਾ ਏਰੀਆ ਵਾ ਬਲੋਲਪੁਰ ਤੋਂ ਲੈ ਕੇ ਨੀਲੋ ਤੱਕ ਪੈਂਦਾ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਜਿਹੜੀ ਆ ਪੰਜ ਪੰਜ ਫੁੱਟ ਸੜਕ ਰੁਕੀ ਹੋਈ ਆ ਬਈ ਇਹਦੇ ਨਾਲ ਝਾੜੀਆਂ, ਕੰਡੇਦਾਰ ਝਾੜੀਆਂ ਛਿਟੀਆਂ, ਉਹ ਇੱਕ ਤਾਂ ਯਾਰ ਰਾਹਗੀਰ ਜਾਂਦੇ ਨੇ ਉਹਨਾਂ ਦੇ ਮੂੰਹ ਤੇ ਲੱਗਦੀਆਂ ਨੇ, ਆਪਣੇ ਸਕੂਟਰਾਂ ਦੇ ਜੇ ਮੋਟਰਸਾਈਕਲਾਂ 'ਤੇ ਜਾਂਦੇ ਨੇ ਤੇ ਉਹਦੇ ਨਾਲ ਹਾਦਸੇ ਹੁੰਦੇ ਨੇ, ਕਿਉਂਕਿ ਪੰਜ ਫੁੱਟ ਸੜਕ ਤਾਂ ਪਹਿਲਾਂ ਹੀ ਰੁਕ ਚੁੱਕੀ ਆ, ਉਹਦੇ ਨਾਲ ਯਾਰ ਕੋਈ ਸਾਈਡ ਲੈਂਦਾ ਜਾਂ ਗੱਭੇ ਜਾਂਦਾ ਸੜਕ ਤੇ, ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਫੇਟ ਮਾਰਦੇ ਨੇ। ਮੇਰੇ ਸਾਹਮਣੇ ਕਈ ਹਾਦਸੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਸਰਾ ਆਪਣਾ ਪੁਲ ਹੈਗਾ ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ ਇੱਕ ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉੱਪਲ ਉੱਪਰ ਆਪਣੇ ਅਫਸਰ ਨੇ ਰਹਿ, ਉਹਨਾਂ ਦੀ ਉੱਨੀ ਤੋਂ ਲੈ ਕੇ ਉਹ ਪੱਚੀ ਆਪਣੇ ਚੌਵੀ ਦੇ ਅੱਠਵੇਂ ਮਹੀਨੇ ਤੱਕ ਰਹਿ ਕੇ ਗਏ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ। ਤੇ ਅਸੀਂ ਇਹਨਾਂ ਨੂੰ ਕਿਹਾ ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਜਦ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ ਉਨੀ ਜਗ੍ਹਾ ਦੇ ਵਿੱਚ ਕੋਈ ਵੀ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦਾ ਉੱਥੇ ਮੀਲਾਂ ਚੱਲਦਾ ਵਾ। ਜਿਹੜੇ ਅਫਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਦੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ। ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਅਹ ਕਦ ਤੱਕ ਇਹ ਜਿਹੜਾ ਧਰਨਾ
ਧਰਨੇ ਦੀ ਕੋਈ ਅ, ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ, ਸਰਕਾਰ ਤੋਂ, ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ, ਮੈਸੇਜ ਪਾਏ ਨੂੰ ਸਾਨੂੰ ਪੰਜ ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਅ, ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ, ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਆਪਣਾ ਇਸੇ ਤਰ੍ਹਾਂ ਆਪਣੇ ਧਰਨੇ ਤੇ ਬੈਠੇ ਰਹਾਂਗੇ।